ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜੋ ਇਤਿਹਾਸਕ ਗੁਰੂ ਘਰ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਦਰਸ਼ਨ ਡਿਉਢੀ ਦੇ ਨਾਲ ਜਿਹੜਾ ਭੁੰਗਾ ਨਾਨਕਸਰ ਦੇ ਨਾਂ ਤੇ, ਬੁੰਗਾ ਨਾਨਕਸਰ ਦੇ ਨਾਂ ਤੇ ਜਿਹੜਾ ਆ ਗੁਰੂ ਘਰ ਬਣਿਆ 1946 ਦੇ ਵਿੱਚ 16 ਮਈ ਨੂੰ, ਜਿਸ ਦਾ ਨੀਂਹ ਪੱਥਰ ਰੱਖ ਹੋਇਆ, ਜੋ ਸਾਡੇ ਹੀ ਰਵਿਦਾਸੀਆ ਸਮਾਜ ਦੇ ਜਿਹੜੇ ਮਹਾਂਪੁਰਸ਼ ਸੀਗੇ, ਜਿਨ੍ਹਾਂ ਨੇ ਪ੍ਰਚਾਰ ਪ੍ਰਸਾਰ ਕਰਕੇ ਪਿੰਡ-ਪਿੰਡ ਜਾ ਕੇ ਸਾਰੇ ਏਰੀਏ ਦੇ ਵਿੱਚੋਂ ਜਿਹੜਾ ਮਾਇਆ ਇਕੱਤਰ ਕਰਕੇ ਉਹ ਗੁਰੂ ਘਰ ਬਣਾਇਆ ਬੜੀ ਮਿਹਨਤ ਦੇ ਨਾਲ। ਗੁਰੂ ਘਰ ਜਿਹੜਾ 1.5 ਏਕੜ ਜ਼ਮੀਨ ਦੇ ਵਿੱਚ ਬਣਿਆ, ਬਾਕੀ ਜਿਹੜੀ ਸਾਡੀ ਗੁਰੂ ਘਰ ਦੀ ਜਿਹੜੀ ਜ਼ਮੀਨ ਸੀਗੀ, ਜੋ ਕਿ ਲਗਭਗ 2 ਏਕੜ ਤੋਂ ਉੱਪਰ ਆ, 1946 ਤੋਂ ਸਾਡੇ ਜਿਹੜੇ ਸਮਾਜ ਦੇ ਮਹਾਂਪੁਰਸ਼ ਸੀ, ਉਹਦੀ ਰਹਿਨੁਮਾਈ ਕਰਦੇ ਸੀ ਤੇ ਕਈ ਸਾਡੇ ਸਮਾਜ ਦੇ ਮਹਾਂਪੁਰਸ਼ ਸਾਡੇ ਦੁਆਬੇ ਹਲਕੇ ਤੋਂ ਉੱਥੇ ਪ੍ਰੋਗਰਾਮ ਤੇ ਸਮਾਗਮ ਕਰਾਇਆ ਕਰਦੇ ਸੀ। ਅਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਤਸਵੀਰ ਵੀ ਜਿਹੜੀ ਆ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਦਰਸ਼ਨ ਡਿਉਢੀ ਦੇ ਨਾਲ ਜਿਹੜੀ ਆ ਉਹ ਲੱਗੀ ਹੋਈ ਆ। ਪਰ ਅਫਸੋਸ ਦੀ ਗੱਲ ਆ ਵੀ ਇੰਨੇ ਸਾਲਾਂ ਬਾਅਦ ਜਿੱਥੇ ਅੱਜ ਬੀਐਸਪੀ ਤੇ ਅਕਾਲੀ ਦਲ ਦਾ ਗੱਠਜੋੜ ਹੋਇਆ, ਉੱਥੇ ਸ਼੍ਰੋਮਣੀ ਕਮੇਟੀ ਜਿਹੜੀ ਆ ਜ਼ਬਰਦਸਤੀ ਧੱਕੇ ਦੇ ਨਾਲ ਸਾਡੇ ਗੁਰੂ ਘਰ ਦਾ ਕਬਜ਼ਾ ਕਰਨਾ ਚਾਹੁੰਦੀ ਹੈ। ਸੋ ਬਹਾਨਾ ਇਹ ਮਾਰਿਆ ਵੀ ਹਾਈ ਕੋਰਟ ਨੇ ਸਾਨੂੰ, ਅਸੀਂ ਐਕਸ ਪਾਰਟੀ ਕਰਕੇ ਕੇਸ ਅਸੀਂ ਜਿੱਤ ਗਏ। ਹੁਣ ਗੁਰੂ ਘਰਾਂ ਦੇ ਜਿਹੜੇ ਕੇਸ ਆ ਉਹ ਵੀ ਹਾਈ ਕੋਰਟ ਜਾਇਆ ਕਰਨਗੇ, ਜਦ ਕਿ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਸਾਹਿਬ, ਸ਼੍ਰੋਮਣੀ ਕਮੇਟੀ ਜਥੇਦਾਰ, ਅਕਾਲ ਤਖਤ ਜਥੇਦਾਰ ਸਾਹਿਬ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ, ਉਹ ਸਾਰਿਆਂ ਨੂੰ ਪਤਾ, ਜਦੋਂ ਕਿ ਸੈਂਟਰ ਸਰਕਾਰ ਨੇ ਜੀਐਸਟੀ ਲਾਗੂ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਹਾਈ ਕੋਰਟ ਤੇ ਸੁਪਰੀਮ ਕੋਰਟ ਦਾ ਕੋਈ ਵੀ ਜੱਜ ਸਾਡੇ ਅਕਾਲ ਤਖਤ ਉੱਪਰ ਫੈਸਲਾ ਨਹੀਂ ਸੁਣਾ ਸਕਦਾ, ਇੱਥੇ ਕੋਈ ਕਿਸੇ ਦਾ ਫੈਸਲਾ ਜਿਹੜਾ ਉਹ ਲਾਗੂ ਨਹੀਂ ਹੁੰਦਾ। ਪਰ ਜਦੋਂ ਸਾਡੇ ਸਮਾਜ ਦੇ ਕਿਸੇ ਵੀ ਗੁਰੂ ਘਰ ਦਾ ਮਸਲਾ ਹੋ ਜਾਂਦਾ ਤਾਂ ਉਦੋਂ ਹਾਈ ਕੋਰਟ ਦਾ ਬਹਾਨਾ ਲਾ ਕੇ ਉਹਨੂੰ ਮੋਹਰੀ ਕਰ ਦਿੰਦੇ ਆ। ਸੋ ਆਪਾਂ ਇਹ 14 ਤਰੀਕ ਦੀ ਜਿਹੜੀ ਮੀਟਿੰਗ ਆ ਸਾਰੇ ਸਮਾਜ ਦੀ ਸਾਂਝੀ ਰੱਖੀ ਸੀਗੀ, ਜਿੱਥੇ ਕਿ ਹਰ ਇੱਕ ਸਮਾਜ ਵਰਗ ਚੌਧਰੀ ਉੱਥੇ ਫੈਸਲਾ ਲਿਆ ਗਿਆ ਵੀ ਆਪਣੇ ਗੁਰੂ ਘਰ ਦੀ ਹੋਂਦ ਨੂੰ ਬਚਾਉਣਾ ਆ, ਆਪਣੇ ਜਿਹੜਾ ਇਤਿਹਾਸਕ ਗੁਰੂ ਘਰ ਆ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਆ, ਉਹਨੂੰ ਕਿਸੇ ਕੀਮਤ ਦੇ ਉੱਪਰ ਉਹਨੂੰ ਆਪਣਾ ਛੱਡਣਾ ਨਹੀਂ ਹੈਗਾ, ਨਾ ਕੋਈ ਪੈਸੇ ਦੀ ਮੰਗ ਆ। ਸੋ ਮੈਂ ਸਾਰੇ ਹੀ ਸਮੁੱਚੇ ਸੰਤ ਸਮਾਜ, ਸੋ ਆਪਾਂ ਸਾਰੇ ਸੰਤਾਂ ਨੂੰ ਬੇਨਤੀ ਕਰਦੇ ਹਾਂ ਵੀ 16 ਤਰੀਕ ਨੂੰ ਠੀਕ 8 ਵਜੇ ਟਾਈਮ ਜਿਹੜਾ ਚੱਕ ਹਕੀਮ ਰੱਖਿਆ ਗਿਆ ਹੈ, ਸਾਰੇ ਸਾਥੀ ਉੱਥੇ ਪਹੁੰਚਣ ਅਤੇ ਨਾਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਤੇ ਜਿੰਨੀਆਂ ਜਥੇਬੰਦੀਆਂ ਉਹ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਉਹ ਵੀ ਸਾਰੀਆਂ ਪਹੁੰਚਣ। ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਦੇ ਨਾਮ ਤੇ ਬਣੀਆਂ ਜਥੇਬੰਦੀਆਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਉਹ ਵੀ ਸਾਰੀਆਂ ਪਹੁੰਚਣ ਅਤੇ ਭਗਵਾਨ ਬਾਲੀ ਮਹਾਰਾਜ ਦੇ ਨਾਂ ਤੇ ਬਣੀ ਜਥੇਬੰਦੀਆਂ ਜਿਹੜੀਆਂ ਉਹ ਸਾਰੀਆਂ ਪਹੁੰਚਣ ਅਤੇ ਸਾਡੇ ਮਜ਼੍ਹਬੀ ਸਿੱਖ ਜਿਹੜੇ ਆ ਯੋਧੇ ਜਿਨ੍ਹਾਂ ਨੇ ਆਪਣੀਆਂ ਫੋਰਸਾਂ ਬਣਾਈਆਂ, ਤਰਨਾ ਦਲ, ਬੁੱਢਾ ਦਲ ਦੇ ਵਿੱਚ ਹੈਗੇ, ਉਹ ਸਾਰੀਆਂ ਨਿਹੰਗ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ ਉਹ ਵੀ ਪਹੁੰਚਣ, ਕਿਉਂਕਿ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੋ ਮਜ਼੍ਹਬੀ ਸਿੱਖ ਸਮਾਜ ਚੋਂ ਹੋਏ ਸੀਗੇ, ਉਹਨਾਂ ਦਾ ਗੁਰੂ ਘਰ ਦੇ ਜਿਹੜੀ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ। ਸੋ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਚੱਕ ਹਕੀਮ 16 ਤਰੀਕ ਨੂੰ ਠੀਕ 8 ਵਜੇ ਇੱਥੋਂ ਪਹੁੰਚੋ, ਤਾਂ ਜੋ ਵੱਡੇ ਕਾਫਲੇ ਦੇ ਵਿੱਚ ਆਪਾਂ ਇੱਥੋਂ ਸਾਥੀ ਲੈ ਕੇ ਚੱਲੀਏ। ਕੱਲ ਜਿਹੜਾ ਆਨ ਬਾਨ ਸ਼ਾਨ ਦੀ ਆਪਣੀ ਇੱਜ਼ਤ ਸਵਾਲ ਆ, ਕਿਉਂਕਿ ਆਪਾਂ ਰਵਿਦਾਸੀਆ ਸਮਾਜ, ਵਾਲਮੀਕ ਸਮਾਜ ਏਡੀ ਵੱਡੀ ਕਮਿਊਨਿਟੀ ਦੇ ਵਿੱਚ ਹੈਗੇ ਆ। ਜੇਕਰ ਸਾਡਾ ਗੁਰੂ ਘਰ ਸ਼੍ਰੋਮਣੀ ਕਮੇਟੀ ਨੇ ਧੱਕੇ ਨਾਲ ਕਰ ਲਿਆ, ਇਹ ਕੁਝ ਕੁ ਅਨਸਰ ਆ, ਉਹਨਾਂ ਨੂੰ ਆਪਾਂ ਮੂੰਹ ਤੋੜ ਜਵਾਬ ਦੇਣ ਵਾਸਤੇ ਕੱਲ ਸਾਰੇ ਸਾਥੀਆਂ ਨੂੰ ਪਹੁੰਚਣਾ ਆ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਸਾਥੀ ਸਮੇਂ ਸਿਰ ਆਪਣਾ ਕੰਮ ਛੱਡਦੇ ਹੋਏ, ਆਪਣੇ ਰਹਿਬਰਾਂ ਨੂੰ ਯਾਦ ਕਰਦੇ ਹੋਏ ਇੱਕ ਝੰਡੇ ਥੱਲੇ, ਇੱਕ ਹੜ੍ਹ ਦੇ ਨਿਸ਼ਾਨ ਥੱਲੇ ਆਪਾਂ ਸਾਰੇ ਸਾਥੀ ਇਕੱਠੇ ਹੋਈਏ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਤਲਵੰਡੀ ਸਾਬੋ ਦੀ ਜੋ ਗੁਰੂ ਘਰ ਦੇ ਵਿੱਚ ਸ਼੍ਰੋਮਣੀ ਕਮੇਟੀ ਧੱਕੇ ਨਾਲ ਦਾਖਲ ਹੋ ਕੇ ਉੱਥੇ ਕਬਜ਼ਾ ਕਰਨਾ ਚਾਹੁੰਦੀ ਹੈ, ਉਹਦੇ ਵਿਰੋਧ ਦੇ ਵਿੱਚ 16 ਤਰੀਕ ਨੂੰ ਸਵੇਰੇ 8 ਵਜੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਚੱਕ ਹਕੀਮ ਤੋਂ ਆਪਾਂ ਚੱਲਣਾ ਆ। ਸਾਰੇ ਮੇਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਕਰਦਾ, ਜਿਹੜੇ ਫਗਵਾੜੇ ਦੇ ਲਾਗੇ ਦੇ ਆ, ਉਹ ਫਗਵਾੜੇ ਸ੍ਰੀ ਗੁਰੂ ਰਵਿਦਾਸ ਚੱਕ ਹਕੀਮ ਗੁਰਦੁਆਰੇ ਆ ਜਾਣ। ਬਾਕੀ ਜਿਹੜੇ ਸਾਥੀ ਆ, ਉਹ ਰਾਈਟ ਟਾਈਮ 10 ਵਜੇ ਤਲਵੰਡੀ ਸਾਬੋ ਦੀ ਪਹੁੰਚ ਕੇ ਜੋ ਆਪਣੇ ਸ਼ਰਾਰਤੀ ਅਨਸਰ ਗੁਰੂ ਘਰ ਤੇ ਕਬਜ਼ਾ ਕਰਨਾ ਚਾਹੁੰਦੇ, ਉਹਨਾਂ ਨੂੰ ਆਪਾਂ ਮੂੰਹ ਤੋੜ ਜਵਾਬ ਦਈਏ। ਔਰ ਮੈਂ ਸਾਰੇ ਸੰਗਤਾਂ ਨੂੰ ਬੇਨਤੀ ਕਰਦਾ, ਡਾਕਟਰ ਅੰਬੇਡਕਰ ਸਭਾਵਾਂ ਨੂੰ, ਗੁਰੂ ਰਵਿਦਾਸ ਸਭਾਵਾਂ ਨੂੰ, ਭਗਵਾਨ ਵਾਲਮੀਕ ਨਾਂ ਤੇ ਚੱਲਦੇ ਸੰਸਥਾ ਨੂੰ ਉੱਥੇ ਵੱਡੀ ਗਿਣਤੀ ਪਹੁੰਚ ਕੇ ਆਪਾਂ ਸ਼ਰਾਰਤੀ ਅਨਸਰਾਂ ਨੂੰ ਮੂੰਹ ਤੋੜ ਜਵਾਬ ਦਈਏ। ਔਰ ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਅਪੀਲ ਕਰਦਾ ਮੈਂ ਉਹ ਬਹੁਜਨ ਸਮਾਜ ਦੇ ਸਾਥੀਆਂ ਨੂੰ ਔਰ ਵੱਡੀ ਗਿਣਤੀ ਅਤੇ ਤਲਵੰਡੀ ਸਾਬੋ ਦੀ ਪਹੁੰਚ ਕੇ ਵਿਰੋਧੀਆਂ ਨੂੰ ਆਪਾਂ ਜਿਹੜਾ ਮੂੰਹ ਤੋੜ ਜਵਾਬ ਦਈਏ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਜੈ ਭੀਮ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਤਲਵੰਡੀ ਸਾਬੋ ਦੇ ਗੁਰਦੁਆਰਾ ਦੇ ਵਿੱਚ ਪਿਛਲੇ ਦਿਨੀਂ 12 ਤਰੀਕ ਨੂੰ ਐਸਜੀਪੀਸੀ ਦੇ ਗੁੰਡਿਆਂ ਨੇ ਜ਼ਬਰਦਸਤੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਔਰ ਜਿਹੜਾ ਇਹ ਕਬਜ਼ਾ, ਉਹਨਾਂ ਨੇ ਇਹ ਦੱਸਿਆ ਕਿ ਇਹ ਅਸੀਂ ਹਾਈ ਕੋਰਟ ਦੇ ਵਿੱਚ ਇਸ ਜਗ੍ਹਾ ਦਾ ਕੇਸ ਜਿੱਤੇ ਹਾਂ, ਪਰ ਕਾਨੂੰਨਨ ਤੌਰ ਤੇ ਕੇਸ ਜਿੱਤਣ ਦੇ ਬਾਵਜੂਦ ਉਹਨਾਂ ਨੇ ਕਾਨੂੰਨ ਤੋਂ ਉਲਟ ਆਪਣੇ ਗੁੰਡੇ ਲੈ ਕੇ ਉਸ ਗੁਰੂ ਘਰ ਨੂੰ ਹਥਿਆਉਣ ਦੀ ਕੋਸ਼ਿਸ਼ ਕੀਤੀ, ਜਿੱਥੇ ਸਾਡੇ ਉੱਥੇ ਦੇ ਮੌਜੂਦ ਯੋਧਿਆਂ ਨੇ ਬੜੀ ਬਹਾਦਰੀ ਨਾਲ ਲੜਾਈ ਕੀਤੀ। ਔਰ ਕੱਲ ਵੀ ਉੱਥੇ 14 ਤਰੀਕ ਨੂੰ ਮੀਟਿੰਗ ਰੱਖੀ ਗਈ ਸੀ ਤਲਵੰਡੀ ਸਾਬੋ ਵਿਖੇ, ਜਿੱਥੇ ਕਿ 11 ਮੈਂਬਰੀ ਸਮਾਜ ਦੀ ਕਮੇਟੀ ਬਣਾਈ ਗਈ, ਜੋ ਕਿ ਉੱਥੇ ਕੱਲ ਨੂੰ 16 ਤਰੀਕ ਨੂੰ ਪ੍ਰਸ਼ਾਸਨ ਦੇ ਨਾਲ ਮੀਟਿੰਗ ਵੀ ਆ। ਔਰ ਮੈਨੂੰ ਪਤਾ ਕਿ ਸਾਡਾ ਸਮਾਜ ਇਤਿਹਾਸ ਗਵਾਹ ਆ, ਕੁਰਬਾਨੀਆਂ ਦੇ ਨਾਲ ਭਰਿਆ ਹੋਇਆ ਔਰ ਨਵੀਂ ਜੋ ਆਪਾਂ 2018 ਦੇ ਵਿੱਚ ਵੀ ਉਦਾਹਰਨ ਆ ਕਿ 2 ਅਪ੍ਰੈਲ 2018 ਨੂੰ ਤੇ 2019 ਦੇ ਵਿੱਚ ਤੁਗਲਕਾਬਾਦ ਦੀ ਵੀ ਆਪਾਂ ਜਿੱਤ ਪ੍ਰਾਪਤ ਕੀਤੀ ਸੀ। ਆਓ ਸਾਰੇ ਸਾਥੀ ਆਪਾਂ ਇਕੱਤਰਿਤ ਹੋ ਕੇ ਗੁਰੂ ਰਵਿਦਾਸ ਮਹਾਰਾਜ ਦੇ ਇਸ ਗੁਰੂ ਘਰ ਨੂੰ ਬਚਾਈਏ। ਮੈਂ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਔਰ ਸ਼੍ਰੋਮਣੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਜੀਟੀ ਰੋਡ ਚੱਕ ਹਕੀਮ ਫਗਵਾੜਾ ਵੱਲੋਂ ਆਪ ਸਭ ਸਾਥੀਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਸਾਥੀ ਔਰ ਦੁਆਬੇ ਦੇ ਵਿੱਚੋਂ ਜਾਣਾ ਚਾਹੁੰਦੇ ਨੇ, ਉਹ ਚੱਕ ਹਕੀਮ ਵਿਖੇ ਸਵੇਰੇ 8 ਵਜੇ ਪਹੁੰਚਣ ਤਾਂ ਕਿ ਆਪਾਂ ਟਾਈਮ ਸਿਰ ਉੱਥੇ ਤਲਵੰਡੀ ਸਾਬੋ ਵਿਖੇ ਪਹੁੰਚ ਸਕੀਏ। ਸਾਰੀਆਂ ਗੁਰੂ ਘਰ ਦੀਆਂ ਕਮੇਟੀਆਂ, ਸੰਸਥਾਵਾਂ ਜਾਂ ਹੋਰ ਵੀ ਜਿਹੜੇ ਆਪਣੇ ਸਮਾਜ ਦੇ ਚਿੰਤਕ ਨੇ ਔਰ ਉਹਨਾਂ ਨੂੰ ਬੇਨਤੀ ਆ ਕਿ ਉਹ ਕੱਲ ਸਮੇਂ ਸਿਰ ਜਿੱਥੋਂ ਵੀ ਤਲਵੰਡੀ ਸਾਬੋ ਪਹੁੰਚ ਸਕਣ, ਉਹ ਜ਼ਰੂਰ ਪਹੁੰਚਣ। ਜੈ ਗੁਰਦੇਵ, ਜੈ ਭੀਮ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।